ਇਹਨੇ ਆਪੇ ਹੀ ਕਰ ਲੈਣਾ ਹੁਣ, ਠੀਕ ਨਹੀਂ ਬਾਈ? ਚਾਬੀ ਦੇ ਦੇਣੀ, ਇਹਨੇ ਆਪੇ ਹੀ ਕਰ ਲੈਣਾ।
ਥੋੜੀ ਅੱਗੇ ਕਰਾ ਦੇ ਇਸਨੂੰ, ਇਸਨੂੰ ਥੋੜੀ ਅੱਗੇ ਕਰਾ ਦੇ।
ਜਿਹੜੀ ਉਹ ਗੱਡੀ ਹੈ, ਉਹ ਇਸ ਗੱਡੀ ਦੇ ਨਾਲ ਵੱਜੀ ਹੋਈ ਦੱਸ ਰਹੇ ਨੇ। ਆਖਿਰਕਾਰ ਇਹਦਾ ਡਰਾਈਵਰ ਜਾਂ ਕੋਈ ਹੋਰ ਜਿਹੜਾ ਵਿੱਚ ਨਹੀਂ ਮੌਜੂਦ ਦਿਖ ਰਿਹਾ, ਪਰ ਆਖਿਰਕਾਰ ਜੋ ਰਾਹਗੀਰ ਨੇ ਉਹ ਇਹ ਦੱਸ ਰਹੇ ਨੇ ਵੀ ਇਸ ਗੱਡੀ ਦੇ ਨਾਲ ਜਿਹੜੀ ਹੈ ਇਹ ਗੱਡੀ ਟਕਰਾਈ ਹੈ। ਤਸਵੀਰਾਂ ਤੁਹਾਡੇ ਨਾਲ ਰੋਪੜ ਰੋਡ, ਜਿਹੜੀ ਕਿ ਖਰੜ ਤੋਂ ਕੁਰਾਲੀ ਨੂੰ ਰੋਡ ਜਾਂਦੀ, ਉਹਦੀਆਂ ਸਾਂਝੀਆਂ ਕਰ ਰਹੇ ਹਾਂ।
ਸੀਰੀਅਸ।
ਤਸਵੀਰਾਂ ਦੇਖ ਸਕਦੇ ਹੋ ਕੋਈ ਕਿੰਨਾ ਭਿਆਨਕ ਐਕਸੀਡੈਂਟ ਹੈ ਜਿਹੜਾ।
ਭਾਈ, ਤੁਸੀਂ ਪਿੱਛੇ ਹੋ ਜਾਓ ਯਾਰ। ਉਹ ਭਾਈ, ਤੁਸੀਂ ਪਿੱਛੇ ਹੋ ਜਾਓ ਵੀਰੇ, ਤੁਸੀਂ ਤੇ ਲੰਘ ਜਾਂਦੇ ਬੰਦੇ ਨੂੰ, ਇਹਨੂੰ ਲੰਘ ਜਾਂਦੇ ਵਿਚਾਰੇ ਨੂੰ।
लोकल पुलिस को कॉल करी है, वो आ रही है।
आप कहाँ से?
हम हरियाणा से हैं।
आप ये क्या हुआ, क्या इंसिडेंट क्या हुआ?
सर, हमें भी नहीं पता, हम भी रोड से चलते हुए आए थे, लोगों को देख के रुके। ठीक है।
ਕਰਨੀ ਆ ਤਾਂ ਕਰ ਦਿੰਦਾ ਗੱਡੀ ਦਾ, ਹੋਰ ਅੱਗੇ ਕੋਈ ਦਿੱਕਤ ਨਹੀਂ, ਤਾਂ ਖਿੱਚ ਕੇ ਨਹੀਂ ਕਰਦੇ ਭੈਣ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਹੜੀ ਕਿ ਖਰੜ ਤੋਂ ਫਲਾਈਓਵਰ ਉਤਰਦਾ ਹੈ, ਕੁਰਾਲੀ ਸਾਈਡ ਰੋਡ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਹਾਲਤ ਗੱਡੀ ਦੀ ਕਿਸ ਤਰ੍ਹਾਂ ਦੀ ਹੋ ਚੁੱਕੀ ਹੈ ਤੇ ਮੌਕੇ ਤੇ ਜਿਹੜੇ ਲੋਕ ਵੀ ਇੱਥੇ ਇਕੱਠੇ ਹੋਏ ਨੇ ਤੇ ਜਿਹੜੇ ਕਿ ਪੁਲਿਸ ਵੀ ਪਹੁੰਚਣ ਵਾਲੀ ਹੈ ਤੇ ਆਹ ਟਰੱਕ ਵੀ ਖੜਾ ਹੋਇਆ ਨਜ਼ਰ ਆ ਰਿਹਾ। ਹੁਣ ਆਖਿਰਕਾਰ ਹੋਇਆ ਕੀ ਹੈ, ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ।
ਡਰਾਈਵਰ ਦਾ ਫੋਨ ਤੇ ਚਾਬੀ ਬਾਈ।
ਗੱਡੀ ਵਾਲੇ ਡਰਾਈਵਰ ਦਾ ਬਹੁਤ ਬਚਾਓ ਕਰਿਆ।
ਇਹਨੇ ਫੁੱਟਪਾਥ ਨਾਲ ਗੱਡੀ ਮਾਰੀ ਆ।
ਡਰਾਈਵਰ ਦੀ ਗਲਤੀ ਨਹੀਂ ਹੈਗੀ ਯਾਰ।
ਟਰੱਕ ਦੀ ਕੋਈ ਗਲਤੀ ਨਹੀਂ ਜੀ।
ਪਿੱਛੋਂ ਤਾਂ ਉਹ ਵਿਚਾਰਾ ਡਰ ਗਿਆ, ਹੋਰ ਕੀ ਕਰੇ?
ਟਰੱਕ ਦਾ ਕੋਈ ਕਸੂਰ ਨਹੀਂ ਹੈਗਾ।
ਵੀਰੇ, ਟਰੱਕ ਵਾਲਾ ਕੋਈ ਕਸੂਰ ਨਹੀਂ, ਟਰੱਕ ਵਾਲਾ ਭੱਜ ਗਿਆ, ਉਹ ਫੋਨ ਸਿੱਟ ਗਿਆ ਤਾਂ ਚਾਬੀ ਸਿੱਟ ਗਿਆ ਤਾਂ ਚਾਬੀ ਮੈਂ ਚਾਬੀ।
ਉਹਦਾ ਨੰਬਰ ਦੇਵੋਗੇ? ਆਈ ਵਿਟਨੈਸ ਕਈ ਵਾਰੀ ਬੰਦੇ ਨੂੰ ਲੋੜ ਪੈ ਜਾਂਦੀ।
ਵੀਰ, ਮੈਂ ਬਾਹਰ ਨੂੰ ਜਾਣਾ, ਸੌਰੀ ਯਾਰ, ਇਹ ਹਾਂ।
ਨਹੀਂ, ਅੱਜ ਨਹੀਂ, ਫੇਰ ਕਦੇ ਵੀ ਲੋੜ ਪੈ ਜੇ ਤਾਂ।
ਇਹ ਫੋਨ ਔਰ ਚਾਬੀ ਕਿਹਦੀ ਹੈ?
ਇਹ ਡਰਾਈਵਰ ਦੀ ਨਹੀਂ, ਟਰੱਕ ਵਾਲੇ ਦੀ।
ਇਹ ਫੋਨ ਤੇ
ਇਹ ਡਰਾਈਵਰ ਦੀ।
ਡਰਾਈਵਰ ਦੀ ਚਾਬੀ ਹੈ। ਇਹਨਾਂ ਦਾ ਕਹਿਣ ਦਾ ਮਕਸਦ ਕਹਿੰਦੇ ਵੀ ਡਰਾਈਵਰ, ਟਰੱਕ ਵਾਲੇ ਡਰਾਈਵਰ ਦੀ ਕੋਈ ਗਲਤੀ ਨਹੀਂ ਹੈ, ਗਲਤੀ ਗੱਡੀ ਵਾਲਿਆਂ ਦੀ ਹੈ।
ਹਾਂ, ਠੀਕ ਆ।
ਕਹਿੰਦੇ ਇਹਨਾਂ ਦੀ ਡਰਿੰਕ ਕੀਤੀ ਹੋਈ ਸੀ, ਪਹਿਲਾਂ ਇਹਨਾਂ ਨੇ ਡਿਵਾਈਡਰ ਫੁੱਟਪਾਥ 'ਚ ਮਾਰੀ ਹੈ, ਫਿਰ ਕਹਿੰਦੇ ਉਹਦੇ ਵਿੱਚ ਟਰੱਕ ਦੇ ਵਿੱਚ ਜਾ ਕੇ ਗੱਡੀ।
ਕਾਊਂਟਰ ਬਾਅਦ ਵਿੱਚ ਹੀ ਪਏ ਸੜਕ ਵਿੱਚੇ ਪਏ। ਟਰੱਕ ਚੱਕ ਕੇ ਸਾਈਡ ਮੈਂ ਕਰਿਆ, ਇੱਥੋਂ ਟਰੱਕ ਮੈਂ ਕਰਿਆ ਸਾਈਡ ਚੱਕ ਕੇ ਉੱਥੇ ਲੈ ਕੇ ਆਇਆ।
ਮਤਲਬ
ਇਹ ਭਾਈ ਸਾਹਿਬ ਆਈ ਵਿਟਨੈਸ ਨੇ ਜੀ।
ਇਹ ਚਾਬੀ ਯਾਰ ਜਿਹੜੀ ਉਹ ਦਿੱਤਾ ਤੁਹਾਨੂੰ?
ਇਹ ਟਰੱਕ ਦੀ।
ਫੋਨ ਦਿੱਤਾ ਹੀ ਟਰੱਕ ਬਾਈ ਜੀ, ਕੁਛ ਨਹੀਂ ਹੋਇਆ, ਐਕਸੀਡੈਂਟ ਹੋਇਆ ਤੇ ਫੁੱਟਪਾਥ ਨਾਲ ਵੱਜ ਕੇ ਟਰੱਕ ਥੱਲੇ ਵੱਜੀ ਗੱਡੀ ਜਾ ਕੇ, ਬਸ ਉਹਨਾਂ ਕੁ ਫਰਕ ਪਿਆ।
ਕੀ ਹੋਇਆ ਕੀ ਸੀ ਬਾਈ ਜੀ? ਬਾਈ ਜੀ, ਹੋਇਆ ਕੀ ਸੀ? ਮਤਲਬ ਜਿਹੜੇ ਬੰਦੇ ਫੱਟੜ ਹੋਏ, ਗਲਤੀ ਤੁਹਾਨੂੰ ਕਿਹਦੀ ਲੱਗਦੀ, ਉਹਨਾਂ ਦੀ ਕਿ ਟਰੱਕ ਦੀ?
ਬਾਈ ਜੀ, ਟਰੱਕ ਦਾ ਤਾਂ ਕੋਈ ਲੱਗਿਆ ਨਹੀਂ ਸਾਨੂੰ, ਲੱਗਿਆ ਕੁਛ ਆਪਾਂ ਨੂੰ ਟਰੱਕ ਦੀ ਗਲਤੀ ਵੀ ਆਪਾਂ ਸਾਰੇ ਇਕੱਠੇ ਖੜੇ ਹੋਏ।
ਇਹ ਬੰਦੇ ਨੇ ਦਾਰੂ ਪੀਤੀ ਹੋਈ, ਉਹਨੇ ਮਾਰੀ ਹੈ ਡਿਵਾਈਡਰ ਦੇ ਉੱਤੇ ਗੱਡੀ। ਫਿਰ ਟਰੱਕ ਵਾਲੇ ਨੇ ਬਚਾਓ ਕਰਦੇ ਹੋਏ ਫਿਰ ਵੀ ਬਚਾਇਆ, ਲੇਕਿਨ ਉਹ ਬਾਹਰ ਦਾ ਨੰਬਰ
ਆਹ ਦੇਖੋ ਬ੍ਰੇਕਾਂ ਕਿੱਥੇ ਤੱਕ ਦਾ ਟਰੱਕ ਦੀਆਂ ਲੱਗੀਆਂ ਹੋਈਆਂ।
ਜੋ ਮੌਕੇ ਤੇ ਮੌਜੂਦ ਲੋਕ ਨੇ ਉਹ ਦੱਸ ਰਹੇ ਨੇ, ਆਖਰਕਾਰ ਕੈਮਰੇ ਸਾਹਮਣੇ ਤਾਂ ਨਹੀਂ ਆ ਰਹੇ ਪਰ ਦੱਸ ਰਹੇ ਨੇ ਵੀ ਜਿਹੜੀ ਪਹਿਲਾਂ ਆਹ ਗੱਡੀ ਹੈ ਉਹ ਇਸ ਰੇਲਿੰਗ ਦੇ ਨਾਲ ਟਕਰਾਈ ਹੈ, ਫਿਰ ਉਸ ਤੋਂ ਬਾਅਦ ਦੂਜੇ ਪਾਸੇ ਜਾ ਕੇ ਉਹ ਟਰੱਕ ਦੇ ਨਾਲ ਜਿਹੜੀ ਹੈ ਟਕਰਾਈ ਹੈ। ਤੇ ਜਿਹੜੇ ਇਸ ਗੱਡੀ ਦੇ ਵਿੱਚ ਦੋ ਬੰਦੇ ਫੱਟੜ ਹੋਏ ਨੇ, ਉਹਨਾਂ ਨੂੰ ਰਾਹਗੀਰਾਂ ਦੀ ਮਦਦ ਦੇ ਨਾਲ ਸਿਵਲ ਹਸਪੀਟਲ ਖਰੜ ਦੇ ਲਈ ਭੇਜ ਦਿੱਤਾ ਗਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੋ ਖਰੜ ਤੋਂ ਆਪਣਾ ਕੁਰਾਲੀ ਸਾਈਡ ਹਾਈਵੇ ਜਿਹੜਾ ਉੱਤਰ ਕੇ ਹਾਈਵੇ ਕੁਰਾਲੀ ਨੂੰ ਜਿਹੜਾ ਰੋਡ ਜਾਂਦਾ ਹੈ ਉਸ ਉੱਪਰ ਹੋਏ ਹੈ।
ਉਹ ਭਾਜੀ, ਸਿਵਲ ਹਸਪੀਟਲ ਦਾ ਪਤਾ ਹੈ ਨਾ ਤੁਹਾਨੂੰ?
ਮੈਨੂੰ ਨਹੀਂ ਪਤਾ ਕਿਸੇ ਨੂੰ ਨਹੀਂ ਆ ਜਾ।
ਇਹਨਾਂ ਦੀ ਗੱਲ ਕਰ ਰਿਹਾ ਮੈਂ। ਭਾਈ ਸਾਹਿਬ, ਸਿਵਲ ਹਸਪੀਟਲ ਲੈ ਜਾਓ ਯਾਰ।
ਯਾਰ ਬਾਈ ਦੇ ਨਾਲ ਬੰਦਾ ਤਾਂ ਬਿਠਾ ਦੋ, ਪਤਾ ਨਹੀਂ ਬਾਈ ਨੂੰ।
ਪਬਲਿਕ ਦੀ ਮਦਦ ਦੇ ਨਾਲ, ਜਿਹੜੇ ਰਾਹਗੀਰਾਂ ਦੀ ਮਦਦ ਦੇ ਨਾਲ ਜਿਸ ਦਾ ਐਕਸੀਡੈਂਟ ਹੋਇਆ ਉਸ ਨੂੰ ਹਸਪੀਟਲ ਲਿਜਾਇਆ ਜਾ ਰਿਹਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਜਿਹੜੇ ਕਿ ਦੋ ਬੰਦੇ ਦਿਖਾਈ ਦੇ ਰਹੇ ਨੇ।
ਉਹ ਬਾਈ, ਇੱਕ ਨਾ ਨਾਲ ਚੱਲ ਜੋਦੇ, ਉਹਨੂੰ ਪਤਾ ਨਹੀਂ ਕੁਝ ਬਾਈ, ਓਏ ਉਹਨੂੰ ਪਤਾ ਨਹੀਂ ਕੋ ਨਾਲ ਵੀ।
ਚਲੋ ਭਈਆ, ਭਈਆ ਚਲੋ।
ਤੁਹਾਨੂੰ ਦਿਖਾ ਰਹੇ ਆ ਜਿਹੜੇ ਕਿ ਰਾਹਗੀਰਾਂ ਦੀ ਮਦਦ ਦੇ ਨਾਲ ਉਹਨਾਂ ਨੂੰ ਹਸਪੀਟਲ ਜਿਹੜੀ ਹੈ ਗੱਡੀ ਲੈ ਕੇ ਜਾ ਰਹੀ ਹੈ। ਖਰੜ ਤੋਂ ਜਿਹੜਾ ਰੋਡ ਕੁਰਾਲੀ ਸਾਈਡ ਜਾਂਦਾ ਹੈ, ਫਲਾਈਓਵਰ ਉਤਰਦੇ ਸਾਰ ਉੱਥੇ ਦੀਆਂ ਇਹ ਤਸਵੀਰਾਂ ਨੇ। ਜਿਹੜੇ ਕਿ ਮੌਕੇ ਤੇ ਉੱਤੇ ਲੋਕ ਇਕੱਠੇ ਨੇ, ਉਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਦੇ ਆ ਵੀ ਆਖਰਕਾਰ ਹੋਇਆ ਕੀ ਸੀ। ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਹੇ ਆ ਵੀ ਜਿਹੜੇ ਨੌਜਵਾਨ ਜਿਨ੍ਹਾਂ ਦੇ ਸੱਟਾਂ ਲੱਗੀਆਂ ਨੇ, ਉਹਨਾਂ ਨੂੰ ਰਾਹਗੀਰ ਦੀ ਮਦਦ ਦੇ ਨਾਲ ਜਿਹੜਾ ਹਸਪੀਟਲ ਲਿਜਾਇਆ ਜਾ ਰਿਹਾ, ਖਰੜ ਸਿਵਲ ਹਸਪੀਟਲ ਲਈ ਇਹ ਲੈ ਕੇ ਜਾ ਰਹੇ ਨੇ। ਤੇ ਦੋ ਭਾਜੀ, ਇਹ ਦੋ ਬੰਦੇ ਆ?
ਹਾਂ, ਦੋ ਬੰਦੇ ਆ, ਦੋ ਬੰਦੇ ਆ। ਨਹੀਂ ਤਾਂ ਤੂੰ ਨੋ ਤੋਂ।